ਹਾਂਜੀ student, P B ਪੰਦਰਾਂ EDUCATION YouTube channel ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪੰਜਾਬੀ ਵਿਆਕਰਣ ਦੇ ਕੁਝ ਕੁਐਸਚਨ ਹੈਗੇ ਹੈ ਜੋ ਕਿ ਹਰ ਐਗਜ਼ਾਮ ਦੇ ਵਿੱਚ ਪੁੱਛੇ ਜਾ ਰਹੇ ਹਨ, ਤਾਂ ਉਹਨਾਂ ਬਾਰੇ ਆਪਾਂ ਡਿਸਕਸ ਕਰਾਂਗੇ। ਆਪਣਾ ਫਰਸਟ ਕੁਐਸਚਨ ਅੱਜ ਦਾ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ? Option A Devanagari, option B Gurmukhi, option C Roman ਤੇ ਡੀ ਉਰਦੂ। ਇਹਦਾ right answer option B Gurmukhi. Punjabi ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ, ਗੁਰਮੁਖੀ ਲਿਪੀ ਦੇ ਕਿੰਨੇ ਵਰਣ ਹਨ? ਗੁਰਮੁਖੀ ਲਿਪੀ ਦੇ ਵਿੱਚ ਟੋਟਲ ਕਿੰਨੇ ਵਰਣ ਹੁੰਦੇ ਹਨ? ਆਪਸ਼ਨ ਏ ਤਿੰਨ, ਆਪਸ਼ਨ ਬੀ ਅਠੱਤੀ, ਆਪਸ਼ਨ ਸੀ ਚਾਲੀ ਤੇ ਆਪਸ਼ਨ ਡੀ ਇਕਿਆਲੀ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਡੀ ਇਕਿਆਲੀ। ਨੈਕਸਟ, ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਕਿਹੜੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਗੁਰਮੁਖੀ ਲਿਪੀ ਦੀ ਵਰਣਮਾਲਾ ਨੂੰ ਕਿਹੜੇ-ਕਿਹੜੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਆਪਸ਼ਨ ਏ ਸਵਰ ਤੇ ਵਿਅੰਜਨ, ਆਪਸ਼ਨ ਬੀ ਲਿਪੀ ਤੇ ਅੱਖਰ, ਆਪਸ਼ਨ ਸੀ ਬਿੰਦੀ ਤੇ ਟਿੱਪੀ ਤੇ ਆਪਸ਼ਨ ਡੀ ਸਵਰ ਤੇ ਅਨੁਨਾਸਿਕ। ਵਰਣਮਾਲਾ ਨੂੰ ਕਿਹੜੇ-ਕਿਹੜੇ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਹੈ? ਤੇ ਇਹਦਾ ਰਾਈਟ ਆਨਸਰ ਆਪਸ਼ਨ ਏ ਸਵਰ ਤੇ ਵਿਅੰਜਨ। ਨੈਕਸਟ ਕੁਐਸਚਨ, ਗੁਰਮੁਖੀ ਵਰਣਮਾਲਾ ਦੇ ਮੂਲ ਸਵਰ ਕਿਹੜੇ ਹਨ? ਗੁਰਮੁਖੀ ਵਰਣਮਾਲਾ ਦੇ ਵਿੱਚ ਮੂਲ ਸਵਰ ਕਿਹੜੇ-ਕਿਹੜੇ ਹਨ? ਆਪਸ਼ਨ ਏ ਊੜਾ, ਐੜਾ ਤੇ ਹਾਹਾ, ਆਪਸ਼ਨ ਬੀ ਹਾਹਾ, ਕੱਕਾ ਤੇ ਚੱਚਾ, ਆਪਸ਼ਨ ਸੀ ਊੜਾ, ਐੜਾ, ਈੜੀ ਤੇ ਆਪਸ਼ਨ ਡੀ ਨੰਨਾ, ਮੰਮਾ ਤੇ ਕੱਕਾ। ਆਪਾਂ ਨੂੰ ਮੂਲ ਸਵਰ ਦੱਸਣੇ ਆ ਵੀ ਗੁਰਮੁਖੀ ਵਰਣਮਾਲਾ ਦੇ ਵਿੱਚ ਮੂਲ ਸਵਰ ਕਿਹੜੇ ਹਨ। ਇਹਦਾ ਰਾਈਟ ਆਨਸਰ ਆਪਸ਼ਨ ਸੀ ਊੜਾ, ਐੜਾ ਤੇ ਈੜੀ। ਨੈਕਸਟ ਕੁਐਸਚਨ ਹੈ ਆਪਣੇ ਕੋਲੇ, ਗੁਰਮੁਖੀ ਲਿਪੀ ਵਿੱਚ ਅਰਧ ਸਵਰ ਕਿਹੜੇ ਹਨ? ਅਰਧ ਸਵਰ ਦੱਸਣੇ ਆ ਆਪਾਂ ਨੇ ਵੀ ਅਰਧ ਸਵਰ ਕਿਹੜੇ ਹਨ।
ਆਪਸ਼ਨ ਏ ਹਾਹਾ, ਰਾਰਾ ਤੇ ਵਾਵਾ, ਆਪਸ਼ਨ ਬੀ ਯਈਆ ਤੇ ਹਾਹਾ, ਆਪਸ਼ਨ ਸੀ ਹਾਹਾ ਤੇ ਕੱਕਾ, ਆਪਸ਼ਨ ਡੀ ਰਾੜਾ ਤੇ ਰਾਰਾ। ਤਾਂ ਅਰਧ ਸਵਰ ਕਿਹੜੇ ਹਨ? ਇਹਦਾ ਰਾਈਟ ਆਨਸਰ ਹੈ ਆਪਸ਼ਨ ਏ ਹਾਹਾ, ਰਾਰਾ ਤੇ ਵਾਵਾ। ਇਹ ਤਿੰਨਾਂ ਨੂੰ ਆਪਾਂ ਅਰਧ ਸਵਰ ਆਖਾਂਗੇ। ਨੈਕਸਟ ਕੁਐਸਚਨ, ਨਈਆਂ, ਨਾਣਾ ਤੇ ਨਾਣਾ, ਨੰਨਾ ਤੇ ਮੰਮਾ ਕਿਹੜੇ ਵਿਅੰਜਨ ਹਨ? ਆਪਸ਼ਨ ਏ ਕੰਠੀ, ਆਪਸ਼ਨ ਬੀ ਨਾਸਕੀ, ਆਪਸ਼ਨ ਸੀ ਦੋ ਹੋਠੀ ਤੇ ਆਪਸ਼ਨ ਡੀ ਤਾਲਵੀ। ਇਹ ਪੰਜ ਵਿਅੰਜਨ ਦਿੱਤੇ ਹੈ ਤੇ ਆਪਾਂ ਨੇ ਦੱਸਣਾ ਹੈ ਵੀ ਇਹ ਕਿਹੜੇ ਵਿਅੰਜਨ ਹਨ। ਇਹਦਾ ਰਾਈਟ ਆਨਸਰ ਆਪਸ਼ਨ ਬੀ ਨਾਸਕੀ। ਨੈਕਸਟ ਕੁਐਸਚਨ, ਦੋ ਹੋਠੀ ਵਿਅੰਜਨ ਕਿਹੜੇ ਹਨ? ਦੋ ਹੋਠੀ ਵਿਅੰਜਨ। ਆਪਸ਼ਨ ਏ ਕੱਕਾ ਤੇ ਚੱਚਾ, ਆਪਸ਼ਨ ਬੀ ਟੈਂਕਾ ਤੇ ਠੱਠਾ, ਆਪਸ਼ਨ ਸੀ ਪੱਪਾ ਤੇ ਬੱਬਾ ਤੇ ਆਪਸ਼ਨ ਡੀ ਬੱਬਾ ਤੇ ਯਈਆ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਸੀ ਪੱਪਾ ਤੇ ਬੱਬਾ। ਪੱਪਾ ਤੇ ਬੱਬਾ ਜਿਹੜਾ ਹੈਗਾ ਇਹ ਦੋ ਹੋਠੀ ਵਿਅੰਜਨ ਹਨ। ਨੈਕਸਟ ਕੁਐਸਚਨ, ਤੈ ਵਰਗ ਕਿਹੜੇ ਵਿਅੰਜਨ ਹਨ? ਜਿਹੜੀ ਤੱਤੇ ਵਾਲੀ ਲਾਈਨ ਹੈ ਨਾ, ਤੱਤਾ, ਥੱਥਾ, ਦੱਦਾ, ਧੱਦਾ ਤੇ ਨੰਨਾ, ਉਹ ਕਿਹੜੇ ਵਿਅੰਜਨ ਹੁੰਦੇ ਹਨ? ਆਪਸ਼ਨ ਏ ਦੰਤੀ, ਆਪਸ਼ਨ ਬੀ ਤਾਲਵੀ, ਆਪਸ਼ਨ ਸੀ ਕੰਠੀ ਤੇ ਆਪਸ਼ਨ ਡੀ ਉਲਟ ਜੀਬੀ। ਤੈ ਵਰਗ ਦੇ ਜਿਹੜੇ ਵਿਅੰਜਨ ਹੈਗੇ ਹੈ, ਉਹ ਕਿਹੜੇ ਵਿਅੰਜਨ ਹੁੰਦੇ ਹਨ? ਤਾਂ ਇਹਦਾ ਰਾਈਟ ਆਨਸਰ ਆਪਸ਼ਨ ਏ ਦੰਤੀ। ਤੈ ਵਰਗ ਦੇ ਜਿਹੜੇ ਵਿਅੰਜਨ ਹੈਗੇ ਆ, ਉਹ ਸਾਰੇ ਦੰਤੀ ਵਿਅੰਜਨ ਹਨ। ਨੈਕਸਟ ਕੁਐਸਚਨ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ ਤੇ ਗੱਗੇ ਪੈਰ ਬਿੰਦੀ ਆਦਿ ਵਰਣ ਕਿਹੜੀ ਭਾਸ਼ਾ ਵਿੱਚੋਂ ਲਏ ਗਏ ਹਨ? ਇਹ ਜਿਹੜੇ ਵਰਣ ਹੈਗੇ ਆ, ਇਹ ਆਪਾਂ ਨੇ ਕਿਹੜੀ ਭਾਸ਼ਾ ਦੇ ਵਿੱਚੋਂ ਲਏ ਹੈ? ਤਾਂ ਆਪਸ਼ਨ ਏ ਅੰਗਰੇਜ਼ੀ, option B Hindi, option C Punjabi ਤੇ ਆਪਸ਼ਨ ਡੀ ਫਾਰਸੀ।
ਤਾਂ ਇਹਦਾ ਰਾਈਟ ਆਨਸਰ ਆਪਸ਼ਨ ਡੀ ਫਾਰਸੀ। ਨੈਕਸਟ ਕੁਐਸਚਨ, ਗੁਰਮੁਖੀ ਵਿੱਚ ਲਗਾਂ ਦੀ ਗਿਣਤੀ ਦੱਸੋ। ਗੁਰਮੁਖੀ ਵਿੱਚ ਲਗਾਂ ਦੀ ਗਿਣਤੀ ਦੱਸੋ। ਆਪਸ਼ਨ ਏ ਤਿੰਨ, ਆਪਸ਼ਨ ਬੀ ਛੇ, ਆਪਸ਼ਨ ਸੀ ਦਸ ਤੇ ਆਪਸ਼ਨ ਡੀ ਚਾਰ। ਲਗਾਂ ਕਿੰਨੀਆਂ ਹੁੰਦੀਆਂ ਹਨ? ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਸੀ ਦਸ। ਨੈਕਸਟ, ਲਗਾਖਰ ਦੱਸੋ। ਗੁਰਮੁਖੀ ਲਿਪੀ ਦੇ ਵਿੱਚ ਕਿੰਨੇ ਲਗਾਖਰ ਹੁੰਦੇ ਹਨ ਤੇ ਕਿਹੜੇ-ਕਿਹੜੇ ਹਨ? ਆਪਸ਼ਨ ਏ ਬਿੰਦੀ, ਟਿੱਪੀ ਤੇ ਸਵਰ, ਆਪਸ਼ਨ ਬੀ ਅੱਧਕ, ਟਿੱਪੀ ਤੇ ਵਿਅੰਜਨ, ਆਪਸ਼ਨ ਸੀ ਸਵਰ, ਵਿਅੰਜਨ ਤੇ ਟਿੱਪੀ ਤੇ ਆਪਸ਼ਨ ਡੀ ਬਿੰਦੀ, ਟਿੱਪੀ ਤੇ ਅੱਧਕ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਡੀ ਬਿੰਦੀ, ਟਿੱਪੀ ਤੇ ਅੱਧਕ। ਗੁਰਮੁਖੀ ਲਿਪੀ ਦੇ ਵਿੱਚ ਤਿੰਨ ਲਗਾਖਰ ਹੁੰਦੇ ਹਨ, ਬਿੰਦੀ, ਟਿੱਪੀ ਤੇ ਅੱਧਕ। ਨੈਕਸਟ, ਕਿਹੜਾ ਸਵਰ ਮੁਕਤਾ ਦੇ ਰੂਪ ਵਿੱਚ ਆ ਸਕਦਾ ਹੈ? ਆਪਸ਼ਨ ਏ ਊੜਾ, ਆਪਸ਼ਨ ਬੀ ਐੜਾ, ਆਪਸ਼ਨ ਸੀ ਈੜੀ ਤੇ ਆਪਸ਼ਨ ਡੀ ਹਾਹਾ। ਕਿਹੜਾ ਸਵਰ ਮੁਕਤਾ ਦੇ ਰੂਪ ਵਿੱਚ ਆ ਸਕਦਾ ਹੈ? ਤਾਂ ਇਹਦਾ ਰਾਈਟ ਆਨਸਰ ਆਪਸ਼ਨ ਬੀ ਐੜਾ। ਐੜਾ ਜਿਹੜਾ ਹੈਗਾ ਉਹ ਮੁਕਤਾ ਦੇ ਰੂਪ ਵਿੱਚ ਆ ਸਕਦਾ ਹੈ। ਨੈਕਸਟ ਕੁਐਸਚਨ, ਹੋੜਾ ਲਗਾ ਕਿਹੜੇ ਸਵਰ ਨੂੰ ਲੱਗਦੀ ਹੈ? ਹੋੜਾ ਜਿਹੜੀ ਮਾਤਰਾ ਹੁੰਦੀ ਹੈ ਉਹ ਕਿਹੜੇ ਸਵਰ ਨੂੰ ਲੱਗਦੀ ਹੈ? ਹੋੜਾ, ਕਨੋੜਾ, ਇਹ ਮਾਤਰਾ ਹੁੰਦੀ ਹੈ ਨਾ ਪੰਜਾਬੀ ਦੇ ਵਿੱਚ, ਤਾਂ ਆਪਾਂ ਨੇ ਦੱਸਣਾ ਹੈ ਵੀ ਜਿਹੜੀ ਹੋੜਾ ਮਾਤਰਾ ਹੈਗੀ ਹੈ ਉਹ ਕਿਹੜੇ ਸਵਰ ਨੂੰ ਲੱਗਦੀ ਹੈ। ਆਪਸ਼ਨ ਏ ਐੜਾ, ਆਪਸ਼ਨ ਬੀ ਈੜੀ, ਆਪਸ਼ਨ ਸੀ ਊੜਾ ਤੇ ਆਪਸ਼ਨ ਡੀ ਸੱਸਾ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਸੀ ਊੜਾ। ਊੜੇ ਨੂੰ ਹੋੜਾ ਦੀ ਮਾਤਰਾ ਲੱਗਦੀ ਹੈ। ਨੈਕਸਟ ਕੁਐਸਚਨ, ਪੰਜਾਬੀ ਵਿੱਚ ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਜਿਹੜੀ ਬਿੰਦੀ ਦੀ ਵਰਤੋਂ ਕਰਦੇ ਹਾਂ ਆਪਾਂ, ਤਾਂ ਉਹ ਕਿੰਨੀਆਂ ਲਗਾਂ ਦੇ ਨਾਲ ਕੀਤੀ ਜਾਂਦੀ ਹੈ, ਜਾਂ ਐਵੇਂ ਕਹਿ ਸਕਦੇ ਹਾਂ ਆਪਾਂ ਵੀ ਬਿੰਦੀ ਦੀ ਵਰਤੋਂ ਕਿੰਨੀਆਂ ਮਾਤਰਾਵਾਂ ਦੇ ਨਾਲ ਕੀਤੀ ਜਾਂਦੀ ਹੈ।
ਆਪਸ਼ਨ ਏ ਚਾਰ, ਆਪਸ਼ਨ ਬੀ ਪੰਜ, ਆਪਸ਼ਨ ਸੀ ਛੇ ਤੇ ਆਪਸ਼ਨ ਡੀ ਸੱਤ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਸੀ ਛੇ। ਬਿੰਦੀ ਦੀ ਵਰਤੋਂ ਛੇ ਲਗਾਂ ਦੇ ਨਾਲ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ ਆਪਣਾ, ਪੰਜਾਬੀ ਵਿੱਚ ਟਿੱਪੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਜਿਹੜੀ ਟਿੱਪੀ ਹੁੰਦੀ ਹੈ, ਉਹਦੀ ਵਰਤੋਂ ਕਿੰਨੀਆਂ ਲਗਾਂ ਦੇ ਨਾਲ ਕੀਤੀ ਜਾਂਦੀ ਹੈ? ਆਪਸ਼ਨ ਏ ਦੋ, ਆਪਸ਼ਨ ਬੀ ਚਾਰ, ਆਪਸ਼ਨ ਸੀ ਤਿੰਨ ਤੇ ਆਪਸ਼ਨ ਡੀ ਪੰਜ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਬੀ ਚਾਰ। ਟਿੱਪੀ ਦੀ ਜਿਹੜੀ ਵਰਤੋਂ ਹੈਗੀ ਹੈ, ਉਹ ਚਾਰ ਲਗਾਂ ਦੇ ਨਾਲ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ, ਪੰਜਾਬੀ ਵਿੱਚ ਅੱਧਕ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਕੀਤੀ ਜਾਂਦੀ ਹੈ? ਜਿਹੜਾ ਅੱਧਕ ਹੁੰਦਾ ਹੈ, ਉਹਦੀ ਵਰਤੋਂ ਆਪਾਂ ਕਿੰਨੀਆਂ ਲਗਾਂ ਦੇ ਨਾਲ ਕਰ ਸਕਦੇ ਹਾਂ ਜਾਂ ਕਿੰਨੀਆਂ ਮਾਤਰਾਵਾਂ ਦੇ ਨਾਲ ਕਰ ਸਕਦੇ ਹਾਂ? ਤਾਂ ਇਹਦਾ ਰਾਈਟ ਆਨਸਰ, ਪਹਿਲਾ ਆਪਣੇ ਕੋਲੇ ਆਪਸ਼ਨ ਹੈ ਦੋ, ਦੂਜਾ ਆਪਸ਼ਨ ਤਿੰਨ, ਤੀਜਾ ਆਪਸ਼ਨ ਇੱਕ ਤੇ ਚੌਥਾ ਆਪਸ਼ਨ ਚਾਰ। ਤਾਂ ਇਹਦਾ ਰਾਈਟ ਆਨਸਰ ਹੋਊਗਾ, ਉਹ ਹੈ ਆਪਸ਼ਨ ਬੀ ਤਿੰਨ। ਅੱਧਕ ਦੀ ਵਰਤੋਂ ਤਿੰਨ ਲਗਾਂ ਦੇ ਨਾਲ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ ਆਪਣੇ ਕੋਲੇ, ਟੈ ਵਰਗ ਕਿਹੜੇ ਵਿਅੰਜਨ ਹਨ? ਟੈ ਵਰਗ ਦੇ ਵਿੱਚ ਜਿਹੜੇ ਵਿਅੰਜਨ ਆਉਂਦੇ ਹਨ ਆਉਂਦੇ ਹਨ ਤਾਂ ਉਹ ਕਿਹੜੇ ਵਿਅੰਜਨ ਹਨ? ਕੰਠੀ ਵਿਅੰਜਨ ਹਨ, ਤਾਲਵੀ ਹਨ, ਦੰਤੀ ਹਨ ਜਾਂ ਉਲਟ ਜੀਬੀ? ਤਾਂ ਇਹਦਾ ਰਾਈਟ ਆਨਸਰ ਆਪਸ਼ਨ ਡੀ ਉਲਟ ਜੀਬੀ। ਟੈ ਵਰਗ ਦੇ ਜਿਹੜੇ ਵਿਅੰਜਨ ਹਨ, ਉਹ ਸਾਰੇ ਉਲਟ ਜੀਬੀ ਹਨ। ਨੈਕਸਟ ਕੁਐਸਚਨ, ਤਾਲਵੀ ਵਿਅੰਜਨ ਕਿਹੜੇ ਹਨ? ਤਾਲਵੀ ਵਿਅੰਜਨ ਕਿਹੜੇ ਹਨ? ਆਪਸ਼ਨ ਏ ਚੈ ਵਰਗ, ਆਪਸ਼ਨ ਬੀ ਟੈ ਵਰਗ, ਆਪਸ਼ਨ ਸੀ ਪੈ ਵਰਗ ਤੇ ਆਪਸ਼ਨ ਡੀ ਕੈ ਵਰਗ। ਤਾਲਵੀ ਵਿਅੰਜਨ, ਤੇ ਇਹਦਾ ਰਾਈਟ ਆਨਸਰ ਆਪਸ਼ਨ ਏ ਚੈ ਵਰਗ। ਚੈ ਵਰਗ ਦੇ ਵਿੱਚ ਜਿਹੜੇ ਪੰਜ ਵਿਅੰਜਨ ਹਨ, ਤਾਂ ਉਹ ਪੰਜੇ ਦੇ ਪੰਜੇ ਵਿਅੰਜਨ ਤਾਲਵੀ ਵਿਅੰਜਨ ਹਨ। ਨੈਕਸਟ ਕੁਐਸਚਨ, ਕੰਠੀ ਵਿਅੰਜਨ ਕਿਹੜੇ ਹਨ? ਕਿਹੜੇ ਵਿਅੰਜਨਾਂ ਨੂੰ ਆਪਾਂ ਕੰਠੀ ਵਿਅੰਜਨ ਆਖਾਂਗੇ? ਆਪਸ਼ਨ ਏ ਕੈ ਵਰਗ, ਆਪਸ਼ਨ ਬੀ ਚੈ ਵਰਗ, ਆਪਸ਼ਨ ਸੀ ਤੈ ਵਰਗ ਤੇ ਆਪਸ਼ਨ ਡੀ ਪੈ ਵਰਗ। ਕੰਠੀ ਵਿਅੰਜਨ, ਤਾਂ ਇਹਦਾ ਰਾਈਟ ਆਨਸਰ ਆਪਸ਼ਨ ਏ ਕੈ ਵਰਗ। ਕੈ ਵਰਗ ਦੇ ਜਿਹੜੇ ਪੰਜ ਵਿਅੰਜਨ ਹਨ, ਤਾਂ ਉਹ ਕੰਠੀ ਵਿਅੰਜਨ ਹੁੰਦੇ ਹਨ।
ਨੈਕਸਟ ਕੁਐਸਚਨ, ਪੰਜਾਬੀ ਵਿੱਚ ਕੁੱਲ ਕਿੰਨੇ ਦੁੱਤ ਅੱਖਰ ਹੁੰਦੇ ਹਨ? ਪੰਜਾਬੀ ਵਿੱਚ ਕੁੱਲ ਕਿੰਨੇ ਦੁੱਤ ਅੱਖਰ ਹੁੰਦੇ ਹਨ? ਆਪਸ਼ਨ ਏ ਚਾਰ, ਆਪਸ਼ਨ ਬੀ ਦੋ, ਆਪਸ਼ਨ ਸੀ ਤਿੰਨ ਤੇ ਆਪਸ਼ਨ ਡੀ ਪੰਜ। ਆਪਾਂ ਨੂੰ ਪੰਜਾਬੀ ਦੇ ਵਿੱਚ ਦੁੱਤ ਅੱਖਰਾਂ ਦੀ ਗਿਣਤੀ ਦੱਸਣੀ ਹੈ ਵੀ ਕਿੰਨੇ ਹੁੰਦੇ ਹਨ। ਤਾਂ ਇਹਦਾ ਰਾਈਟ ਆਨਸਰ ਰਹੂਗਾ ਉਹ ਹੈ ਆਪਸ਼ਨ ਸੀ ਤਿੰਨ। ਪੰਜਾਬੀ ਦੇ ਵਿੱਚ ਤਿੰਨ ਦੁੱਤ ਅੱਖਰ ਹੁੰਦੇ ਹਨ। ਅੱਜ ਦੀ ਵੀਡੀਓ 'ਚ ਇੰਨੇ ਕੁਐਸਚਨ।